ਜੋ ਜੋ ਹਾਦਸਾ ਹੋਇਆ, ਉਹਨੇ ਪਰਿਵਾਰ ਨਾਲ ਸਾਡੇ ਸੀਨੀਅਰ ਨੇ ਸ਼ੇਅਰ ਕਰਤੇ ਜੀ, ਜੋ ਉਹਨਾਂ ਨੂੰ ਦੱਸਣਾ ਦੱਸ ਚੁੱਕੇ ਆ।
ਉਹ 'ਚ ਪ੍ਰੋਬਲਮ ਆ, ਤੁਸੀਂ ਉਹ ਦੱਸ ਠੀਕ ਹੈ ਜੀ।
ਹੁਣ ਅਸੀਂ ਸੌਰੀ ਇਹਦੇ ਅੱਗੇ ਸੌਰੀ
ਤੇ ਪਰਿਵਾਰ ਸੰਸਕਾਰ ਕਿਵੇਂ ਕਰ ਰਿਹਾ ਸਰ?
ਉਹ ਉਹਨਾਂ ਨੂੰ ਪੁੱਛਿਆ ਸਰ।
ਇਹ ਸਾਨੂੰ ਕੋਈ ਸਨਮਾਨ ਨਹੀਂ ਦੇ ਰਹੇ ਫੌਜ ਵੱਲ ਤੋਂ ਜੀ। ਕਦੇ ਕੁਛ ਕਹੀ ਜਾਂਦੇ, ਕਦੇ ਸਟੈਂਡ ਕਹੀ ਜਾਂਦੇ, ਕਦੇ ਕਹਿੰਦੇ ਇਹਨੇ ਫਾਹਾ ਲੈ ਲਿਆ ਜੀ, ਕਦੇ ਕੁਛ ਕਹੀ ਜਾਂਦੇ ਜੀ। ਸਾਨੂੰ ਹਾਲੇ ਤੱਕ ਕੁਛ ਨਹੀਂ ਦੱਸਦੇ ਜੀ ਇਹ।
ਅਸੀਂ ਪਰਿਵਾਰ ਨੂੰ ਜਵਾਬ ਦੇ ਚੁੱਕੇ ਹਾਂ ਸਰ। ਠੀਕ ਹੈ ਜੀ। ਜੋ ਸਾਡੀ ਨੌਲੇਜ ਵਿੱਚ ਅਸੀਂ ਪਰਿਵਾਰ ਨੂੰ ਦੱਸਦੇ ਜੀ ਉਹ, ਤੇ ਹੁਣ ਉਹਨਾਂ ਤੋਂ ਬਾਅਦ ਉਹਨਾਂ ਨੇ ਸਾਡੇ ਸੀਨੀਅਰ ਅਧਿਕਾਰੀ ਨਾਲ ਗੱਲ ਕਰਨੇ ਨੂੰ ਕਿਹਾ ਸੀ।
ਜਿਹੜੇ ਇਹਦਾ ਸਨਮਾਨ ਤਾਂ ਉਹ ਇਹਨੂੰ ਮਿਲਣਾ ਚਾਹੀਦਾ ਜੀ। ਠੀਕ ਹੈ ਜੀ। ਇੱਕ ਫਾਦਰ ਨੇਮ ਵੀ ਗਲਤ ਹੈ ਜੀ। ਕਦੇ ਕਹੀ ਜਾਂਦੇ ਜੀ ਅਸੀਂ ਪੰਦਰਾਂ ਮਿੰਟ ਬਾਅਦ ਲਾਇਆ ਜੀ, ਕਦੇ ਕਹਿੰਦੇ ਅਸੀਂ ਜਦੇ ਲਾ ਲਿਆ ਜੀ, ਇਹਦਾ ਇਲਾਜ ਕਰਾਉਣ ਲੈ ਗਏ ਜੀ। ਸਾਨੂੰ ਤਾਂ ਸੱਚ ਹੀ ਨਹੀਂ ਦੱਸ ਰਹੇ ਜੀ।
ਪੰਜਾਬ ਦੀ ਜਵਾਨੀ ਧੱਕਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦੀ ਜਵਾਨੀ ਧੱਕਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫੌਜੀ ਵੀਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਬੇਈਮਾਨ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਫੌਜੀ ਵੀਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝੂਠੀਆਂ ਰਿਪੋਰਟਾਂ ਪੇਸ਼ ਕਰਨੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੀਆਂ ਰਿਪੋਰਟਾਂ ਪੇਸ਼ ਕਰਨੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਤੁਹਾਨੂੰ ਵੀ ਪਤਾ, ਤੁਸੀਂ ਵੀ ਇਦਾਂ ਦੇ ਮਾਮਲੇ ਦੇ ਵਿੱਚ ਪੂਰੀ ਇਨਕੁਆਇਰੀ ਕਰਦੇ ਹੋ, ਸਭ ਕੁਝ ਕਰਦੇ ਹੋ, ਵੀ ਜਿਸ ਬੰਦੇ ਨੂੰ ਉਹ ਕਹਿ ਰਹੇ ਵੀ ਇਹ ਲਮਕਿਆ ਵਾ ਔਰ ਉੱਥੇ ਉਹਦੀ ਡੈਥ ਹੋ ਗਈ ਵੀ ਉਹਦੀ ਫੋਟੋਗ੍ਰਾਫੀ ਹੋਈ ਵੀ ਨਹੀਂ ਹੋਈ, ਉਹ ਕਹਿੰਦੇ ਸਾਡੇ ਕੋਲ ਹੈ ਨਹੀਂ।
ਸਾਡੇ ਕੋਲ ਹੈ
ਲੜਾਈ ਹੋਈ ਹੈ ਜਾਂ ਉਹਨੇ ਸੁਸਾਈਡ ਕੀਤਾ, ਕੀ ਹੋਇਆ?
ਜੋ ਵੀ ਜੋ ਵੀ ਹੈ ਉਸ ਰੂਮ ਦੇ ਵਿੱਚ ਕਿ ਉਹ ਇਕੱਲਾ ਹੀ ਦੱਸ।
ਤੁਸੀਂ ਸਾਨੂੰ ਕਿੰਨੇ ਵਜੇ ਤੱਕ ਦੱਸ ਸਕਦੇ ਆ ਤੇ ਕਿਆ ਕਰ ਸਕਦੇ ਬਸ ਸਾਨੂੰ ਦੇਖੋ, ਹਾਂ, ਅਸਲ ਸਾਨੂੰ ਗੱਲ ਦੱਸੋ ਜੀ, ਔਨ ਰਿਕਾਰਡ ਤੁਸੀਂ ਸਾਨੂੰ ਕਿੰਨੇ ਟਾਈਮ 'ਚ ਦੱਸ ਸਕਦੇ ਆ, ਕਿਆ ਕਰ ਸਕਦੇ ਆ, ਅਸੀਂ ਤੁਹਾਡੇ ਮੁਤਾਬਕ ਹੀ ਚੱਲ ਪੈਣਾ, ਕਿਉਂਕਿ ਸਾਡੇ ਕੋਲ ਤਾਂ ਕੋਈ ਪਾਵਰ ਨਹੀਂ, ਗੱਲ ਤਾਂ ਤੁਸੀਂ ਕਰ ਸਕਦੇ ਆ।
ਸਭ ਤੋਂ ਵੱਡੀ ਗੱਲ। ਕਿਆ ਕਰ ਸਕਦੇ ਜੀ, ਇਹ ਦੱਸੋ। ਹਾਫ ਐਨ ਆਰ, ਘੰਟਾ ਦੂਆ ਘੰਟਾ ਜਿੰਨਾ।
ਪਰ ਐਸਐਚਓ ਸਾਹਿਬ, ਐਸਪੀ ਸਾਹਿਬ, ਇੱਕ ਗੱਲ ਕਰਿਓ, ਸਾਡੇ ਨਾਲ ਕਰਿਓ, ਜੋ ਗੱਲ ਇੱਥੇ ਹੋ ਗਈ ਇਹਦੇ ਹੀ ਰਹੋ, ਕਿਉਂ ਜੀ?
ਇਹ ਤਾਂ ਸਵਾਲ ਹੋਣਾ ਚਾਹੀਦਾ ਸਰ ਵੀ ਇੱਕ ਸਾਡੇ ਜਵਾਨ ਚੱਲ ਗਿਆ, ਉਹ ਉਹਦੇ ਨਾਲ ਹੋਇਆ ਕੀ ਹਾਦਸਾ ਹੈ, ਐਨੇ ਪੁੱਛ ਰਹੇ ਸਰ, ਜ਼ਿਆਦਾ ਕੁਛ ਨਹੀਂ, ਤੁਹਾਡੀ ਰਿਸਪੈਕਟ ਨਹੀਂ ਕਰ ਰਹੇ ਸੇਮ।
ਰਿਸਪੈਕਟ ਆਪਾਂ ਵੀ ਤੁਹਾਡੀ ਕਰ ਰਹੇ ਹਾਂ ਸਰ।
ਸਰ ਬਸ ਇੰਨੇ ਹੀ ਪੁੱਛ ਰਹੇ ਹਾਂ ਕਿ ਉਹ 'ਚ ਪ੍ਰੋਬਲਮ ਆ, ਤੁਸੀਂ ਉਹ ਦੱਸ
ਜੋ- ਜੋ ਹਾਦਸਾ ਹੋਇਆ, ਉਹਨੇ ਪਰਿਵਾਰ ਨਾਲ ਸਾਡੇ ਸੀਨੀਅਰ ਨੇ ਸ਼ੇਅਰ ਕਰਤੇ ਜੀ, ਜੋ ਉਹਨਾਂ ਨੂੰ ਦੱਸਣਾ ਦੱਸ ਚੁੱਕੇ ਆ।
ਠੀਕ ਹੈ ਜੀ।
ਹੁਣ ਅਸੀਂ ਸੌਰੀ ਇਹਦੇ ਅੱਗੇ ਸੌਰੀ
ਤੇ ਪਰਿਵਾਰ ਸੰਸਕਾਰ ਕਿਵੇਂ ਕਰ ਰਿਹਾ ਸਰ?
ਉਹ ਉਹਨਾਂ ਨੂੰ ਪੁੱਛਿਆ ਸਰ, ਉਹਨਾਂ ਦੀ ਇੱਛਾ।
ਉਹੀ ਹੈ ਨਾ ਪਰਿਵਾਰ ਤਾਂ ਕਹਿ ਰਿਹਾ ਸਾਨੂੰ ਕੁਝ ਦੱਸ ਹੀ ਨਹੀਂ ਰਹੇ ਹੈ, ਕੋਈ ਸਨੈਪ ਨਹੀਂ ਸਾਹਮਣੇ ਆਈ, ਕੋਈ ਫੋਟੋ ਸਾਹਮਣੇ ਨਹੀਂ ਆਈ।
कर सकते वेरीफाई। ਹਮ ਵਹੀ ਤਾਂ ਆਪਕੋ ਬਤਾ ਰਹੇ।
ਸਾਡੇ ਬੱਚੇ ਸੁਸਾਈਡ ਕੀਤਾ ਜਾਂ ਉਹ ਤੇ ਹਾਦਸਾ ਹੋਇਆ ਜਾਂ ਲੜਾਈ ਝਗੜਾ
वही चीज हम आपको बता रहे हैं, हमें नहीं उसके बारे में पता, हम वो कर हम वो क्लैरिफाई नहीं कर सकते हैं, हम वो क्लैरिफाई नहीं कर सकते इस चीज को।
ਜਵਾਨ ਆ ਅਸਲ ਦੇਸ਼ ਦਾ ਜਵਾਨ ਹੈ, ਮਾਣ ਹੈ। ਤੁਹਾਡੀ ਬਦੌਲਤ ਸਾਰਾ ਅਸੀਂ ਸੁਣਦੇ ਹਾਂ, ਤੁਹਾਡੀ ਬਦੌਲਤ ਹੀ ਸੁਣਦੇ ਅਸੀਂ, ਹੈ ਨਾ?
ਅਸੀਂ ਪਰਿਵਾਰ ਨੂੰ ਜਵਾਬ ਦੇ ਚੁੱਕੇ ਹਾਂ ਸਰ।
ਠੀਕ ਹੈ ਜੀ।
ਠੀਕ ਹੈ ਜੀ। ਜੋ ਸਾਡੀ ਨੌਲੇਜ ਵਿੱਚ ਅਸੀਂ ਪਰਿਵਾਰ ਨੂੰ ਦੱਸਦੇ ਜੀ ਉਹ, ਤੇ ਹੁਣ ਉਹਨਾਂ ਤੋਂ ਬਾਅਦ ਉਹਨਾਂ ਨੇ ਸਾਡੇ ਸੀਨੀਅਰ ਅਧਿਕਾਰੀ ਨਾਲ ਗੱਲ ਕਰਨੇ ਨੂੰ ਕਿਹਾ ਸੀ, ਉਹ ਵੀ ਗੱਲ ਕਰਾ ਚੁੱਕੇ ਆ ਉਹਨਾਂ ਨੇ।
ਸਰ ਸਰ ਜਿਹੜੇ ਸਰ ਜਿਹੜੇ ਤੁਹਾਡੀ ਯੂਨਿਟ ਦਾ ਸੀਗਾ ਇਹ ਜਵਾਨ ਸ਼ਹੀਦ ਹੋਇਆ ਜਾਂ
सर अब बस अब कोई क्वेश्चन नहीं और इसके अलावा।
ਚਲੋ ਸਾਰਾ ਇਲਾਕਾ ਜਿਸ ਦਾ ਚਲੋ
जो हमें पता वो हमने बता दिया आपको, इसके अलावा ना तो हमें पता है और ਕੁਛ ਨਹੀਂ इसके अलावा हमें कुछ भी पता नहीं।
ਜਦੋਂ ਇਲਾਕਾ ਸਹਿਮਤ ਹੋ ਜਾਊਗਾ ਇਸ ਚੀਜ਼ ਨਾਲ, ਪਰਿਵਾਰ ਸਹਿਮਤ ਹੋ ਜਾਊਗਾ, ਉਸ ਟਾਈਮ ਸੰਸਕਾਰ ਹੋ ਜਾਣਗੇ। ਉਦੋਂ ਤੱਕ ਸਾਰੀ ਜਿਹੜੀ ਸੰਘਰਸ਼ ਇਸ ਤਰ੍ਹਾਂ ਹੀ
हमें जो पता वो हम बता
ਕੋਈ ਨਹੀਂ, ਅਸੀਂ ਵੀ ਤੁਹਾਡੇ ਨਾਲ ਸਹਿਮਤ ਖੜੇ ਹਾਂ ਸਰ, ਤਾਂ ਹੀ ਇੱਥੇ ਅਸੀਂ।
ਸੁਖਵਿੰਦਰ ਸਿੰਘ ਜੀ ਮੇਰਾ ਬੇਟਾ ਜੀ, ਉਹਨਾਂ ਦੀ ਡੈਥ ਹੋ ਗਈ ਹੈ ਜੀ। ਇਹ ਸਾਨੂੰ ਕੋਈ ਸਨਮਾਨ ਨਹੀਂ ਦੇ ਰਹੇ ਫੌਜ ਵੱਲ ਤੋਂ ਜੀ। ਕਦੇ ਕੁਛ ਕਹੀ ਜਾਂਦੇ, ਕਦੇ ਸਟੈਂਡ ਕਹੀ ਜਾਂਦੇ, ਕਦੇ ਕਹਿੰਦੇ ਇਹਨੇ ਫਾਹਾ ਲੈ ਲਿਆ ਜੀ, ਕਦੇ ਕੁਛ ਕਹੀ ਜਾਂਦੇ ਜੀ। ਸਾਨੂੰ ਹਾਲੇ ਤੱਕ ਕੁਛ ਨਹੀਂ ਦੱਸਦੇ ਜੀ ਇਹ। ਠੀਕ ਹੈ, ਜਿਹੜੀ ਜਿਹੜੇ ਇਹਦਾ ਸਨਮਾਨ ਤਾਂ ਉਹ ਇਹਨੂੰ ਮਿਲਣਾ ਚਾਹੀਦਾ ਜੀ। ਠੀਕ ਹੈ ਜੀ। ਇੱਕ ਫਾਦਰ ਨੇਮ ਵੀ ਗਲਤ ਹੈ ਜੀ। ਕਦੇ ਕਹੀ ਜਾਂਦੇ ਜੀ ਅਸੀਂ ਪੰਦਰਾਂ ਮਿੰਟ ਬਾਅਦ ਲਾਇਆ ਜੀ, ਕਦੇ ਕਹਿੰਦੇ ਅਸੀਂ ਜਦੇ ਲਾ ਲਿਆ ਜੀ, ਇਹਦਾ ਇਲਾਜ ਕਰਾਉਣ ਲੈ ਗਏ ਜੀ। ਸਾਨੂੰ ਤਾਂ ਸੱਚ ਹੀ ਨਹੀਂ ਦੱਸ ਰਹੇ ਜੀ। ਕਦੇ ਕਹਿੰਦੇ ਅੱਧੇ ਘੰਟੇ ਬਾਅਦ ਲਾਇਆ ਜੀ, ਅਸੀਂ ਆ ਗਏ, ਪੁਲਿਸ ਨਾਲ ਲਾਇਆ। ਸਾਡੇ ਤਾਂ ਵੀ ਉਹ ਹੈ ਜੀ ਹੁਣ। ਠੀਕ ਹੈ, ਸਾਨੂੰ ਇਨਸਾਫ ਚਾਹੀਦਾ। ਹਾਂਜੀ, ਠੀਕ ਹੈ ਜੀ। ਇੱਕ ਪ੍ਰਾਈਵੇਟ ਗੱਡੀ ਸਾਡਾ ਭੇਜਿਆ ਜੀ ਲੜਕਾ ਜੀ। ਠੀਕ ਹੈ, ਇਹ ਭੇਜਤਾ ਜਿੱਦਾਂ ਮੈਸ ਲੱਦ ਕੇ ਭੇਜੀ ਹੁੰਦੀ ਹੈ ਜੀ। ਠੀਕ ਹੈ, ਸਾਨੂੰ ਤਾਂ ਇਨਸਾਫ ਚਾਹੀਦਾ।
ਪੂਰਾ ਡਾਕੂਮੈਂਟ ਵੀ ਗਲਤ ਹੈ।
ਡਾਕੂਮੈਂਟ ਵੀ ਗਲਤ ਹੈ ਜੀ।
ਡਾਕੂਮੈਂਟ ਸਾਰੇ ਗਲਤ ਹੈ।
ਹਾਂਜੀ, ਮੰਗਲ ਸਿੰਘ ਦੀ ਜਗ੍ਹਾ ਕਹੋ ਰਾਮਪਾਲੇ ਲਿਖ। ਠੀਕ ਹੈ ਜੀ, ਹਾਂਜੀ। ਰਿਪੋਰਟਾਂ ਉਹਨਾਂ ਕੋਲੇ ਹੈ ਜੀ, ਪੁਲਿਸ ਵਾਲਿਆਂ ਕੋਲੇ ਹੈ ਜੀ, ਫੌਜ ਕੋਲੇ। ਹਾਂਜੀ।
ਅੱਜ ਅਸੀਂ ਇੱਕ ਬਹੁਤ ਹੀ ਦੁਖਦਾਈ
ਇੱਦਾਂ ਫਿਰ ਉਹ ਕਿੱਦਾਂ ਕਹਿੰਦੇ
ਘਟਨਾ ਦੇ ਸਬੰਧ ਦੇ ਵਿੱਚ ਪਿੰਡ ਹੀਰਪੁਰ ਦਾ ਨੌਜਵਾਨ, ਜਿਸ ਦੇ ਕਿ ਪਿਤਾ ਜੀ ਸਾਡੇ ਵਿਚਕਾਰ ਬੈਠੇ ਹਨ, ਉਹਦੀ ਲੇਹ ਲਦਾਖ ਫੌਜ ਦੇ ਵਿੱਚ ਡਿਊਟੀ ਸੀਗੀ। ਡਿਊਟੀ ਦੌਰਾਨ ਉਸ ਦੀ ਮੌਤ ਹੋ ਗਈ ਤੇ ਉਸ ਮੌਤ ਵੇਲੇ ਜੋ ਉਸਦੇ ਕਾਗਜ਼ ਪੱਤਰ ਰਿਕਾਰਡ ਤਿਆਰ ਕਰਨਾ ਸੀ, ਉਹ ਸਰਕਾਰ ਨੇ ਠੀਕ ਤਰੀਕੇ ਨਾਲ ਨਹੀਂ ਕੀਤਾ। ਜਾਣੀ ਇਹ ਸਰਕਾਰ ਜਿਹੜੀ ਹੈ ਲੋਕਾਂ ਦੀਆਂ ਮੌਤਾਂ ਦਾ, ਲੋਕਾਂ ਦੀਆਂ ਜਾਨਾਂ ਦਾ ਖਿਲਵਾੜ ਕਰਦੀ ਹੈ। ਤੇ ਇਸ ਘਟਨਾ ਨੂੰ ਲੈ ਕੇ ਅੱਜ ਅਸੀਂ ਇੱਥੇ ਬੈਠੇ ਹਾਂ। ਉਹ ਬੱਚੇ ਦੀ ਲਾਸ਼ ਸਾਡੇ ਕੋਲ ਆਈ ਤੇ ਉਸ ਲਾਸ਼ ਦੇ ਨਾਲ ਜਿਹੜੇ ਡਾਕੂਮੈਂਟ ਉਹਨਾਂ ਨੇ ਭੇਜੇ, ਜਿਨ੍ਹਾਂ ਦੇ ਉੱਤੇ ਦਰਜ ਸਾਰੇ ਵੇਰਵੇ, ਪਿਤਾ ਦਾ ਨਾਂ ਤੇ ਹੋਰ ਵੇਰਵੇ ਗਲਤ ਲਿਖੇ ਹੋਏ ਹਨ। ਇਹ ਗਲਤ ਵੇਰਵਿਆਂ ਦਾ ਮਤਲਬ ਹੈ ਕਿ ਉਸ ਬੱਚੇ ਦੀ ਮੌਤ ਤੋਂ ਬਾਅਦ, ਉਹਦੀ ਸ਼ਹਾਦਤ ਤੋਂ ਬਾਅਦ ਉਹਦੇ ਪਰਿਵਾਰ ਨੂੰ, ਉਹਦੇ ਵਾਰਸਾਂ ਨੂੰ ਜਿਹੜੇ ਬੈਨੀਫਿਟ ਮਿਲਣੇ ਹੈ, ਉਹ ਬੈਨੀਫਿਟ ਮਿਲਣ ਦੇ ਵਿੱਚ ਅੜਿੱਕਾ ਆ ਜਾਏਗਾ, ਨਹੀਂ ਮਿਲਣਗੇ। ਅਸੀਂ ਜਿੱਥੇ ਆਪਣੀ ਬੱਚੇ ਨੂੰ ਸ਼ਹਾਦਤ ਦਿੱਤੀ ਹੈ, ਉਹਦੀ ਸ਼ਹਾਦਤ 'ਤੇ ਮਾਣ ਕਿਵੇਂ ਕਰੀਏ, ਜਦ ਕਿ ਸਾਨੂੰ ਉਹਦੀ ਸ਼ਹਾਦਤ ਨਾਲ ਹੋਣ ਵਾਲਾ ਜਿਹੜਾ ਘਾਟਾ ਉਹ ਤਾਂ ਵੱਖਰਾ ਘਾਟਾ ਹੈ, ਪਰ ਜਿਹੜੇ ਉਹਦੇ ਬੈਨੀਫਿਟ ਮਿਲਣੇ ਆ, ਅਸੀਂ ਪਰਿਵਾਰ ਵੱਲੋਂ ਇਹ ਮੰਗ ਕਰਦੇ ਹਾਂ ਤੇ ਸਮੁੱਚੇ ਇਲਾਕੇ ਵੱਲੋਂ ਮੰਗ ਕਰਦੇ ਹਾਂ, ਜਦੋਂ ਤੱਕ ਉਹਦੇ ਬੈਨੀਫਿਟਸ ਦੇ ਲਈ ਤਿਆਰ ਕੀਤਾ ਜਿਹੜਾ ਰਿਕਾਰਡ ਹੈ ਸਹੀ ਨਹੀਂ ਕੀਤਾ ਜਾਂਦਾ, ਦਰੁਸਤ ਨਹੀਂ ਕੀਤਾ ਜਾਂਦਾ, ਸਾਨੂੰ ਦਿਖਾਲਿਆ ਨਹੀਂ ਜਾਂਦਾ, ਉਦੋਂ ਤੱਕ ਇਹ ਸਾਡਾ ਜਿਹੜਾ ਹੈਗਾ ਹੈ ਇੱਥੇ ਅਣਮਿੱਥੇ ਸਮੇਂ ਦੇ ਲਈ ਸਾਡਾ ਧਰਨਾ ਰਹੇਗਾ।